ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ ਤੀਹ ਦਸੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਬਈ ਸਾਢੇ ਸੱਤ ਹੋ ਚੁੱਕੇ ਆ। ਤੇ ਤੂੜੀ ਦੇ ਰੇਟ ਦੀ ਗੱਲ ਕਰੀਏ ਵੀ ਕੱਲ੍ਹ ਦਾ ਜਿਹੜਾ ਰੇਟ ਸੀ ਪੰਜ ਸੌ ਤੋਂ ਡਾਊਨ ਹੀ ਰਿਹਾ, ਚਾਰ ਸੌ ਤੇ ਪਝੱਤਰ ਰੁਪਏ ਤੱਕ। ਤੇ ਹਰੇ ਚਾਰੇ ਦਾ ਰੇਟ ਵੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਕੱਲ੍ਹ ਕੋਟਕਪੂਰੇ ਮੰਡੀ ਦਾ। ਤੇ ਜਗਰਾਉਂ ਮੰਡੀ ਵਿੱਚ ਵੀ ਤੂੜੀ ਕੱਲ੍ਹ ਛੇ ਸੌ ਚਾਲੀ ਰੁਪਏ ਤੇ ਹਰਾ ਚਾਰਾ ਵੀ ਜਿਹੜਾ ਵਿਕਿਆ ਸੀਗਾ ਤਿੰਨ ਸੌ ਤੇ ਚਾਲੀ ਰੁਪਏ ਤੱਕ। ਤੇ ਬਾਕੀ ਬਈ ਅੱਜ ਦਾ ਜਿਹੜਾ ਰੇਟ ਦੇਖਾਂਗੇ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਕੱਲ੍ਹ ਦਾ ਰੇਟ ਬਈ ਜਿਹੜਾ ਡਾਊਨ ਹੀ ਸੀਗਾ ਚਾ ਪਰਸੋਂ ਨਾਲੋਂ, ਯਾਨੀ ਕਿ ਪੰਜ ਸੌ ਤੋਂ ਡਾਊਨ ਹੀ ਵਿਕੀ ਆ। ਤੇ ਅੱਜ ਨਗ ਵੀ ਅੱਜ ਫਿਰ ਅੱਠ ਨੌ ਨਗ ਆਏ ਆ ਤੇ ਬਾਕੀ ਰੇਟ ਦੇਖਾਂਗੇ ਬਈ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਲਓ ਵੀ ਬੋਲੀ ਸ਼ੁਰੂ ਆ, ਦੇਖਦੇ ਆ ਅੱਜ ਦਾ ਕੀ ਰੇਟ ਜਾਣ ਵਾਲਾ। ਹੋਰ ਕਿਵੇਂ ਕਿਵੇਂ?
ਠੀਕ ਹੈ ਜੀ।
ਆਓ ਜੀ, ਪਹਿਲੀ ਟਰਾਲੀ ਆ। ਪਹਿਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣਾ ਆ।
ਕਿਹਦੀ ਟਰਾਲੀ ਬਾਈ?
ਆਪਣੇ।
ਅੰਦਰ ਦੀ ਬਾਹਰ ਦੀ?
ਬਾਹਰ ਦੀ।
ਐ ਨਿਕਲੂ ਸਾਰੀ।
ਹਾਂ, ਧਾੜ ਵਾਲੀ ਆ ਬਈ, ਆ ਵੇਖ ਲੈ।
ਵਿੱਚ ਮਾੜੀ ਮੋਟੀ ਤਾਂ ਨਹੀਂ ਬਾਈ ਤੇ ਲੱਦੀ ਆ ਤੂੰ?
ਨਹੀਂ, ਮਾੜੀ ਮੋਟੀ ਤਾਂ ਹੈਗੀ ਆ ਜਾਣੀ।
ਮਾੜੀ ਮੋਟੀ ਆਊਗੀ, ਬਾਹਰ ਦੀ ਤੂੜੀ ਆ।
ਹਾਂ।
ਬੋਲੋ ਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ।
ਪੰਜ ਕਰ ਦੇ।
ਦਸ, ਤਿੰਨ ਸੌ ਦਸ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਣਾ ਕਿ ਨਾ?
ਪਚਾਸੀ ਕਰ।
ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਕਿਹਦੀ ਟਰਾਲੀ ਵੀਰੇ?
ਲੋ ਵੀ ਤਿੰਨ ਸੌ ਨੱਬੇ ਰੁਪਏ ਲੱਗੀ ਪਹਿਲੀ ਟਰਾਲੀ।
ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਤਿੰਨ ਸੌ ਤੇ ਨੱਬੇ ਰੁਪਏ ਲੱਗੀ ਜੀ।
ਆ ਸੰਧੂ ਹਸਪਤਾਲ ਸੰਧੂ ਹਸਪਤਾਲ ਆ ਵੇਖ ਨਾਲ
ਸਿੱਧੇ ਨਿਕਲ ਜੂ ਕੰਡਾ ਕਰਾ।
ਕਿੰਨੀ ਦਾ ਵੀਰੇ?
ਆ ਲੈ ਪਰਚੀ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ ਆ ਬਈ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ ਦਸ, ਚਾਰ ਸੌ ਦਸ ਬੋਲਾਂਗੇ ਨਾ?
ਛੇ ਦਬਦਾ ਹੈ।
ਚਾਰ ਸੌ ਦਸ ਰੁਪਏ ਬਾਈ। ਕਿਹਦੀ ਆ
ਲਓ ਵੀ ਚਾਰ ਸੌ ਤੇ ਦਸ ਰੁਪਏ ਲੱਗੀ ਅੰਦਰ ਦੀ ਤੂੜੀ ਇਹ।
ਟਰਾਲੀ? ਕਿਹਦੀ ਆ? ਹੋਰ ਤੇਰੇ
ਤੂੜੀ ਦਾ ਰੇਟ ਜਿਹੜਾ ਜੀ ਸਾਢੇ ਤਿੰਨ ਸੌ, ਚਾਰ ਸੌ ਦਸ ਰੁਪਏ ਤੱਕ ਜਿਹੜਾ ਬੋਲੀ ਦੇ ਵਿੱਚ ਆਈ ਆ। ਦੋ ਟਰਾਲੀਆਂ ਦੀ ਬੋਲੀ ਹੋ ਚੁੱਕੀ ਆ। ਪਹਿਲੀ ਤਿੰਨ ਸੌ ਨੱਬੇ ਹੋਈ ਜੀ, ਚਾਰ ਸੌ ਦਸ।
ਕਿਹਦੀ ਆ ਬਾਈ? ਬਾਈ ਗਿੱਲੀ ਗੁੱਲੀ ਨਹੀਂ ਹੋਊਗੀ। ਬੋਲੋ ਬਾਈ, ਬੋਲ ਬਾਈ, ਲੈਣੀ ਆ
ਕੀ ਰੇਟ ਵੀ?
ਤੁਹਾਡੀ ਤਾਂ ਆਪਾਂ ਹੀ ਰੱਖਾਂਗੇ ਫਿਰ।
ਨਾ ਰੱਖੋ ਰੱਖੋ ਕਿਉਂ ਆਏ ਤਾਂ ਚਲੋ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਸੱਠ, ਹਾਂ ਬਈ, ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨਾ? ਦੋ ਸੌ ਨੱਬੇ ਰੁਪਏ ਬਾਈ।
ਲਓ ਵੀ ਦੋ ਸੌ ਨੱਬੇ ਰੁਪਏ ਦਾ ਰੇਟ ਰਿਹਾ।
ਨੱਬੇ ਰੁਪਏ ਲੱਗ ਗਿਆ ਵਾਲੀ ਤੂੜੀ ਹੈ, ਧੜ ਦੀ ਤੂੜੀ ਹੈ ਜੀ। ਦੇਖੋ, ਆਹ ਵਾਲੀ ਕੁਆਲਿਟੀ ਹੈ, ਦੋ ਸੌ ਨੱਬੇ ਰੁਪਏ।
ਸੌ ਦੇ ਦੀ ਬਾਈ ਇੱਥੇ ਮਿਲ ਜਾਣੀ। ਕਿਹਦੀ ਆ ਬਾਈ?
ਪੱਥਰੇ ਵਾਲੇ।
ਅੰਦਰ ਦੀ ਬਾਈ,
ਬਾਹਰ ਦੀ ਉਹ ਹੈ, ਇਹਦੀ ਵੀ ਸਾਰੀ ਤਰਪਾਲ ਵਾਲੀ ਹੈ ਮੋਟੇ ਵਾਲੀ।
ਤੂੜੀ ਬਾਹਰ ਦੀ ਆ, ਹੈ ਇਹਦੇ ਨਾਲ ਦੀ। ਬੋਲੋ।
ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ,
ਤੂੜੀ ਚੰਗੀ ਹੈ ਸਾਨੂੰ ਬਾਹਰ ਦੀ ਦੱਸਦਾ ਰੰਗ ਸਾਫ ਆ ਉਹਦੀ।
ਸੱਤਰ ਰੁਪਏ, ਤਿੰਨ ਸੌ ਸੱਤਰ ਰੁਪਏ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ, ਤਿੰਨ ਸੌ ਪਚਾਨਵੇਂ ਰੁਪਏ ਬਾਈ ਜੀ।
ਲੋ ਵੀ ਤਿੰਨ ਸੌ ਪਚਾਨਵੇਂ ਰੁਪਏ ਲੱਗੀ ਹੈ।
ਪਾਤੀ ਵੀਡੀਓ ਉਧਰ ਯਾਰ ਉਹ ਵੀ ਲਿਆ ਦੂਜਾ ਫੋਨਾਂ ਜੋ ਵੀ ਚੜਾ ਦੂ।
ਹੂੰ ਕੋਈ ਚੱਕਰ ਨਹੀਂ।
ਆ ਕੋਲੇ ਖੜਾ ਬਾਈ ਯਾਰ ਤੇਰੇ ਸਾਹਮਣੇ ਬਾਈ, ਕਿਰਾਇਆ ਵੱਧ ਮੰਗਦਾ ਅਗਲਾ। ਹੈਲੋ, ਹਾਂ ਠੀਕ ਆ। ਉਹ ਇੱਕ ਲਈ ਆ ਟਰਾਲੀ ਭਾਈ।
ਪੰਦਰਾਂ ਕਿਉਂ ਯਾਰ, ਨੌ ਕਿਲੋਮੀਟਰ ਬਾਅਦ ਹੈ ਇੱਥੇ। ਇਹਨੂੰ ਤਾਂ ਅਠਾਰਾਂ ਪੈਣੇ ਸੀ, ਨੌ ਜਾਂ ਨੌ ਇਹਨੂੰ ਅਠਾਰਾਂ ਪੈ ਗਈ ਤੇ ਇੱਕ ਪਾਸਾ ਦੇਖੀ ਜਾਣਾ।
ਹਾਂ, ਦੋ ਭੇਜਾਂ, ਦੋ ਭੇਜਦਾਂ ਖੁੱਲੀਆਂ ਟਰਾਲੀਆਂ ਬਾਡੀ ਬਾਡੀ ਚ
ਹੁਣ ਤੂੰ ਹੁਣ ਤੂੰ ਘਰੋਂ ਆ ਗਿਆ, ਨੌ ਕਿਲੋਮੀਟਰ ਆਇਆ, ਹੁਣ ਤੂੰ ਜਾਏਂਗਾ ਨਾ ਘਰੇ, ਤੈਨੂੰ ਅਠਾਰਾਂ ਨਾ ਪੈ ਗਈ।
ਬਸ ਚਾਰ ਸੌ ਥੱਲੇ ਆ।
ਇਹ ਥੋੜੀ ਇੱਥੇ ਰਹਿ ਪੈਂਗਾ ਤੂੰ, ਮੈਂ ਤਾਂ ਨੌ ਕਿਲੋਮੀਟਰ ਆ ਗਿਆ।
ਕਿਵੇਂ ਬਾਈ, ਜਾਵੇਂਗਾ ਕਿ ਨਹੀਂ? ਪੰਜ ਸੌ ਲਊਗਾ ਬਾਈ, ਬੋਲ।
ਰਾਜ ਉਧਰ ਮੈਂ ਅੱਜ ਕਰਾ ਕੇ ਹਟੂਗਾ ਸਾਰਾ ਕੁਝ ਕਲੀਅਰ।
ਹਾਂ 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 ਹਾਂ।
ਕਿੰਨਾ? ਤਿੰਨ ਸੌ ਨੱਬੇ ਹੋਈ ਆ। ਲੈ ਕੇ ਯਾਰ ਇਹਦੇ ਨਾਲ ਹੀ ਲੈ ਜੀ। ਕਿਹੜੀ ਤਿੰਨ ਸੌ ਪਚਾਨਵੇਂ ਹੋਈ ਆ? ਸੌ ਰੁਪਏ ਦੇ ਦੇ, ਇੱਥੇ ਲਾਉਣੀ ਖੜ ਜਾ। ਹੋਰ ਪੁੱਛ ਲੈਣੇ ਬਾਈ ਕਰ। ਉਹ ਖਾਲੀ ਖਾਲੀ ਖੁੱਲੀ ਹੋਣਾ ਉਹਨੂੰ ਸੌਖਾ ਹੁੰਦਾ ਬਾਈ ਯਾਰ। ਇੱਕ ਬੱਗੇ ਨੇ ਦੀ ਖੜੀ ਉਹ ਵੇਖ ਲਾ। ਕੀ ਆ ਬਾਈ ਗੱਡੀ
ਹਾਂ ਬਾਈ,
ਨਾਲੇ ਤੂੜੀ ਥੋੜੀ ਜੀ
ਇਹ ਤਾਂ ਕੱਲ ਵਾਲੀ ਲੱਗਦੀ ਆ।
ਆਹ ਹੀ ਆ ਯਾਰ, ਕੋਈ ਜਿਹੜਾ ਕੋਈ
ਲਿਆ ਫਿਰ ਪੁੱਛ ਲੈਣੇ ਜੇ ਜਾਂਦਾ। ਕੱਲ ਵੀ ਆਈ ਸੀ ਯਾਰ।
ਨਹੀਂ ਕਿੱਥੋਂ ਨੇੜੋਂ ਹੀ।
ਮੈਂ ਕਿਹਾ ਦੂਰੋਂ ਬੋਲੀ ਕਰ ਦਿੰਦੇ, ਪੁੱਛ ਲੈਣੇ ਜੇ ਕੋਈ ਹੋਇਆ ਤਾਂ ਭਾਈ ਵਾਲ ਆ। ਬਾਈ ਬੋਲੋ, ਚੱਲੂਗੀ? ਬੋਲਦਾ ਬਾਈ ਆ ਤਾਂ ਕੋਈ ਨਹੀਂ ਬੋਲਦਾ ਬਾਬਾ। ਕੱਲ ਤਾਂ ਡੇਢ ਸੌ ਲੱਗ ਗਿਆ ਸੀ।
ਬਾਕੀ ਰੋਜ਼ ਰੇਟ ਚੈੱਕ ਕਰ ਲਈ ਤੂੜੀ ਦਾ।
ਕਿਹਦੀ ਆ ਬਾਈ ਟਰਾਲੀ? ਸਾਡੀ ਆ ਬਾਈ, ਆ ਖੜਾ ਆ ਵੇਖਣਾ ਅੰਦਰਲੀ ਆਈ, ਅੰਦਰਲੀ ਤੂੜੀ ਪੰਜ ਕਰੀ ਜਾਏਗਾ।
ਕੱਲ ਵੀ ਗਏ ਸੀ, ਕੱਲ ਵੀ ਗਏ ਸੀ।
ਗਏ ਸੀ, ਕਿੰਨਾ ਕਰਾ ਲਿਆ ਸੀ? ਤਿੰਨ ਸੌ ਹੀ ਆ ਬਾਈ, ਆ ਜਾ।
ਹਾਂ, ਉਹਨੂੰ ਵੀ ਕਿਹਾ ਵੀ ਪੁੱਛ ਲੈ ਜੇ ਤੈਨੂੰ।
ਉਹ ਆਖਿਆ ਸੀ ਨਹੀਂ, ਉਹ ਖਾਲੀ ਵੀ ਨਹੀਂ ਨਾ ਤੁਲੀ, ਤੁਲੀ ਆ। ਬੋਲੋ ਜੀ,
ਕਿੰਨੇ ਕੋਲ
ਕੀ ਹਾਲ ਹੈ ਜੀ? ਠੀਕ ਠਾਕ?
ਹਾਂ, ਬੋਲ ਬਾਈ ਹੁਣ।
ਬਾਹਰ ਦੀ ਹੈ?
ਨਹੀਂ ਨਹੀਂ, ਅੰਦਰ ਅੰਦਰ ਦੀ ਆ ਬਾਈ।
ਬੋਲ ਬੋਲ ਲਾ ਲਾ ਜਾਂਦੇ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ।
ਚਲ ਕੋਈ ਉਹ ਤੂੰ ਬੋਲੀ ਜਾ, ਆਵਾਜ਼ ਆ ਗਈ ਜਦੋਂ।
ਆਵਾਜ਼ ਤਾਂ ਆਈ ਸੀ, ਮੈਂ ਕਿਹਾ ਬੋਲਦਾ।
ਬੰਦਾ ਵੇਖ ਲਗੇ।
ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ, ਚਾਰ ਸੌ ਰੁਪਏ ਬਾਈ। ਕਿੱਥੇ ਚਲੇ ਜਾਣੀ ਹੈ?
ਲੋ ਵੀ ਚਾਰ ਸੌ ਰੁਪਏ ਲੱਗੀ ਹੈ ਵੀ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਬਹੁਤ ਵਧੀਆ ਕੁਆਲਿਟੀ, ਸਿਰੇ ਦੀ ਕੁਆਲਿਟੀ ਆ ਦੇਖੋ।
ਕਿਹਦੀ ਆ ਬਾਈ? ਅੰਦਰ ਦੀ ਵੀ ਆ? ਤੂੜੀ ਬਾਹਰ ਦੀ ਆ ਦੇ ਨਾਲ ਦੀ ਬਾਈ। ਹਾਂਜੀ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਚਾਰ ਸੌ ਦਸ ਰੁਪਏ ਬੋਲਾਂਗੇ ਨਾ, ਪੰਦਰਾਂ, ਚਾਰ ਸੌ ਪੰਦਰਾਂ ਬੋਲਦਾ ਕੋਈ? ਚਾਰ ਸੌ ਪੰਦਰਾਂ ਬਾਈ ਜੀ।
ਲੋ ਵੀ ਚਾਰ ਸੌ ਤੇ ਪੰਦਰਾਂ ਰੁਪਏ ਵੀ ਇਹਦਾ ਰੇਟ ਲੱਗਿਆ ਜੀ ਦਾ। ਤੇ ਬਾਕੀ ਅੱਗੇ ਦੇਖਦੇ ਹਾਂ।
ਹੋਰ ਠੀਕ ਠਾਕ ਜੀ? ਵਧੀਆ। ਕਾਇਮ ਸਿੱਧਾ?
ਨਹੀਂ, ਮੈਂ ਇੱਧਰ ਲੁਧਿਆਣੇ ਸੀਗਾ ਜੀ, ਉੱਥੇ ਚੱਲਦਾ ਜੀ ਆਪਣਾ ਕੋਰਸ ਜਿਹਾ, ਉਹ ਲਾਗੇ ਤਿੰਨ ਮਹੀਨੇ ਬਾਈ।
ਚਾਰ ਸੌ ਪੰਦਰਾਂ
ਨਾਲ ਹੀ ਵਧੀਆ।
ਲੈ ਲਾਂਗੇ।
ਹੂੰ।
ਕਿਹਦੀ ਆ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬਾਈ ਪੰਜ ਨਹੀਂ ਜਾਏਗਾ? ਨਹੀਂ ਜਾਣਾ ਬਾਈ।
ਚਲ ਕੋਈ ਨਹੀਂ।
ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ। ਤਿੰਨ ਸੌ ਪਚਾਨਵੇਂ ਰੁਪਏ ਬਾਈ। ਬਾਈ ਕਿੱਧਰ ਗਿਆ?
ਲੋ ਵੀ ਤਿੰਨ ਸੌ ਤੇ ਪਚਾਨਵੇਂ ਰੁਪਏ ਵੀ ਇਹ ਲੱਗੀ ਆ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਬਾਈ ਵਿੱਚ ਮਾੜੀ ਮੂੜੀ ਤਾਂ ਨਹੀਂ ਹੈ?
ਉਹ ਨਹੀਂ, ਐਂ ਨਿਕਲੂ ਬਈ ਜਿਵੇਂ ਨਾ ਵੀ ਰੀਲ ਨਹੀਂ ਕੱਪਾ।
ਰਸਤਾ ਹੋਣਾ ਕਿਹੜਾ ਆਪਾਂ ਲਾਏਗਾ? ਆ ਜਾ ਫਿਰ। ਬੋਲੋ ਬਾਈ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਤਿੰਨ ਸੌ ਪੰਦਰਾਂ, ਪੱਚੀ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ ਨਾ। ਲੈ ਬਾਈ, ਤਿੰਨ ਸੌ ਪੰਤਾਲੀ ਕਿੱਧਰ ਗਿਆ? ਆ ਕਿੱਧਰ ਗਏ?
ਲੋ ਵੀ ਲੋ ਵੀ ਮਗਰ ਦੋ ਟਰਾਲੀਆਂ ਹੋਰ ਰਹਿ ਗਈਆਂ ਤੇ ਤਿੰਨ ਸੌ ਪੰਤਾਲੀ ਰੁਪਏ ਵੀ ਇਹ ਤੂੜੀ ਲੱਗੀ ਆ। ਬਾਕੀ ਅੱਗੇ ਦੇਖਦੇ ਆਂ ਬਈ।
ਆਵੇ ਆਹੀ ਕਮੇਟੀ ਵਾਲੀ ਕਰਾਊਗਾ। ਮੈਂ ਇੱਕ ਮਿੰਟ ਜੀ, ਦੋ ਟਰਾਲੀਆਂ ਰਹਿ ਗਈਆਂ।
ਕਿਹਦੀ ਆ ਬਾਈ? ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ। ਬਾਈ ਪੰਜ ਨਹੀਂ ਜਾਏਗਾ?
ਹੈਲੋ।
ਬਾਈ ਪੰਜ ਗਰੇ ਜਾਵੇਂਗਾ?
ਹਾਂ।
ਤਿੰਨ ਸੌ ਰੁਪਿਆ ਕਿਰਾਇਆ ਬਾਈ, ਤਿੰਨ ਸੌ ਰੁਪਿਆ ਕਿਰਾਇਆ। ਜੇ ਜਾਏਗਾ ਤਾਂ ਬੋਲੇ, ਨਹੀਂ ਤਾਂ ਨਾ ਬੋਲੇ।
ਨਹੀਂ ਜਾਂਦਾ ਬਈ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ,
ਨਹੀਂ ਜਾਣਾ।
ਸਾਢੇ ਤਿੰਨ ਸੌ ਬੋਲਾਂਗੇ ਨਾ। ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ ਬੋਲਾਂਗੇ ਨਾ। ਸਾਢੇ ਚਾਰ ਸੌ ਬਾਈ ਜੀ।
ਲਓ ਵੀ ਸਾਢੇ ਚਾਰ ਸੌ ਰੁਪਏ ਲੱਗੇ ਆ। ਤੇ ਬਾਕੀ ਵੀ ਮਗਰ ਇੱਕ ਟਰਾਲੀ ਹੋਰ ਰਹਿ ਗਈ। ਤੇ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਦੇ ਨਾਲ ਜੁੜਨ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ।